Gur ki pairi paaye kaaj swareyan. Rakhe rakhanhar aap ubareyan. Rakhe rakhanhar ਆਪ ਉਬਾਰਿਅਨ। Gur ki pairi paaye kaaj ਸਵਾਰਿਅਨ। Gur ki pairi paaye kaaj ਸਵਾਰਿਅਨ। ਰੱਖੇ ਰੱਖਣਹਾਰ ਆਪ ਉਬਾਰੇ। ਰੱਖੇ
ਰਖਣਹਾਰ ਆਪ ਉਬਾਰਿਅਨ।
Gur ki pairi paaye kaaj ਸਵਾਰਿਅਨ।
Gur ki pairi paaye kaaj ਸਵਾਰਿਅਨ।
ਹੋਆ ਆਪ ਦਇਆਲ ਮਨਹੁ ਨਾ ਵਿਸਾਰਿਅਨ।
ਹੋਆ ਆਪ ਦਇਆਲ ਮਨਹੁ ਨਾ ਵਿਸਾਰਿਅਨ।
ਸਾਧ ਜਨਾ ਕੈ ਸੰਗ ਭਵਜਲ ਤਾਰਿਅਨ।
ਸਾਧ ਜਨਾ ਕੈ ਸੰਗ ਭਵਜਲ ਤਾਰਿਅਨ।
ਸਾਕਤ ਨਿੰਦਕ ਦੋਸਤ ਖਿਨ ਮਾਹੇ ਬਿਦਾਰਿਅਨ।
ਸਾਕਤ ਨਿੰਦਕ ਦੋਸਤ
ਖਿਨ ਮਾਹੇ ਬਿਦਾਰਿਅਨ। ਰੱਖੇ ਰਖਣਹਾਰ ਆਪ ਉਬਾਰਿਅਨ। Gur ki pairi ਪਾਏ ਕਾਜ ਸਵਾਰਿਅਨ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਗੁਰ ਕੀ ਪਾਏ ਕਾਜ ਸਵਾਰਿਅਨ।
ਪੈਰੀ
ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ।
ਤਿਸ ਸਾਹਿਬ ਕੀ
ਟੇਕ
ਨਾਨਕ ਮਨ ਹੈ ਮਾਹੇ।
ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਜਿਸ ਸਿਮਰਤ
ਸੁਖ ਹੋਏ
ਸਗਲੇ ਦੁਖ ਜਾਹੇ। ਰਖੇ ਰਖਣ ਹਾਰ ਆਪ ਉਬਾਰਿਅਨ। ਰਖੇ ਰਖਣ ਹਾਰ ਆਪ ਉਬਾਰਿਅਨ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਨਿਰਜੁਰ ਨਿਰੂਪ ਹੋ ਕੇ ਸੁੰਦਰ ਸਰੂਪ ਹੋ।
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 ਕੇ ਭੂਪਨ ਕੇ ਭੂਪ ਹੋ ਕੇ ਦਾਤਾ ਮਹਾਦਾਨ ਹੋ।
ਭੂਪਨ ਕੇ ਭੂਪ ਹੋ ਕੇ ਦਾਤਾ ਮਹਾਦਾਨ ਹੋ।
ਪ੍ਰਾਣ ਕੇ ਬਚਈਆ ਦੂਧ ਪੂਤ ਕੇ ਦਿਵਈਆ।
ਪ੍ਰਾਨ ਕੇ ਬਚਈਆ ਦੂਧ ਪੂਤ ਕੇ ਦਿਵਈਆ।
ਪ੍ਰਾਣ ਕੇ ਬਚਈਆ, ਦੂਧ ਪੂਤ ਕੇ ਦਿਵਈਆ।
ਕਾਲ ਕੇ ਬਚਈਆ, ਦੂਧ ਪੂਤ ਕੇ ਦਿਵਈਆ।
ਰੋਗ ਸੋਗ ਕੇ ਮਿਟਈਆ, ਕਿਦੋ ਮਾਨੀ ਮਹਾਮਾਨ ਹੋ।
ਰੋਗ ਸੋਗ ਕੇ ਮਿਟਈਆ, ਕੇ ਦੁਮਾਨੀ ਮਹਾਮਾਨ ਹੋ।
ਵਿਦਿਆ ਕੇ ਵਿਚਾਰ ਹੋ ਕੇ ਅਦਵੈ ਅਵਤਾਰ ਹੋ।
ਵਿਦਿਆ ਕੇ ਵਿਚਾਰ ਹੋ ਕੇ ਅਦਵੈ ਅਵਤਾਰ ਹੋ।
ਕੇ ਸਿੱਧਤਾ ਕੀ ਸੂਰਤ ਹੋ ਕੇ ਸ਼ੁੱਧਤਾ ਕੀ ਸ਼ਾਨ ਹੋ।
ਕੇ ਸਿੱਧਤਾ ਕੀ ਸੂਰਤ ਹੋ ਕੇ ਸ਼ੁੱਧਤਾ ਕੀ ਸ਼ਾਨ ਹੋ।
ਜੋਬਨ ਕੇ ਜਾਲ ਹੋ ਕੇ ਕਾਲ ਹੂੰ ਕੇ ਕਾਲ ਹੋ।
ਚੋਬਨ ਕੇ ਜਾਲ ਹੋ ਕੇ ਕਾਲ ਹੂੰ ਕੇ ਕਾਲ ਹੋ।
ਜੋਬਨ ਕੇ ਜਾਲ ਹੋ ਕੇ ਕਾਲ ਹੂੰ ਕੇ ਕਾਲ ਹੋ।
ਜੋਬਨ ਕੇ ਜਾਲ ਹੋ ਕੇ ਕਾਲ ਹੂੰ ਕੇ ਕਾਲ ਹੋ।
ਕੇ ਸਤਰਨ ਕੇ ਸੂਲ ਹੋ ਕੇ ਮਿੱਤਰਨ ਕੇ ਪ੍ਰਾਣ ਹੋ।
ਕੇ ਸਤਰਨ ਕੇ ਸੂਲ ਹੋ ਕੇ ਮਿੱਤਰਨ ਕੇ ਪ੍ਰਾਣ ਹੋ।
ਹਮ ਬੈਠੇ ਤੁਮ ਦੇਵੋ ਅਸੀਸਾਂ, ਹਮ ਬੈਠੇ ਤੁਮ ਦੇਵੋ ਅਸੀਸਾਂ।
ਹਮ ਬੈਠੇ ਤੁਮ ਦੇਹੋ ਆਸੀਸਾ, ਹਮ ਬੈਠੇ ਤੁਮ ਦੇਹੋ ਆਸੀਸਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ, ਸ਼੍ਰੀ ਦਸਮ ਗ੍ਰੰਥ ਵਿੱਚ ਦਰਜ ਨੇ। ਹਮ ਬੈਠੇ ਤੁਮ ਦੇਹੋ ਅਸੀਸਾਂ, ਤੁਮ ਰਾਜਾ ਰਾਜਨ ਕੇ ਈਸਾ, ਮਹਾਰਾਜ ਰਾਜਨ ਕੇ ਰਾਜਾ, ਨਾਇਕ ਅਖਲ ਧਰਨ ਸਰਤਾਜਾ। ਅਸੀਸਾਂ ਮੰਗੀਏ ਉਹਨਾਂ ਬੱਚਿਆਂ ਲਈ ਵੀ ਜਿਨ੍ਹਾਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਅੱਜ ਖਾਸ ਕਰ ਵੀਰ ਹੋਣਾਂ ਦੀ ਨਾ ਇੱਕ ਸਿਫਤ ਹੈ ਜੀ। ਉਹਨਾਂ ਜਦੋਂ ਸਮਾਗਮ ਲਿਖਿਆ ਨਾ, ਉਹ ਕਹਿੰਦੇ ਆਪਣੀ ਗੁੜੀਆ ਦਾ ਜਨਮ ਦਿਨ ਆ, ਧੀ ਰਾਣੀ ਦਾ ਜਨਮ ਦਿਨ ਆ, ਭਈ ਆਪਾਂ ਫਿਰ ਅਖੰਡ ਪਾਠ ਸਾਹਿਬ ਕਰਵਾਉਣਾ। ਬੜਾ ਸੱਚੀ ਮੰਨਿਓ, ਸਾਨੂੰ ਆਪ ਨੂੰ ਚਾਅ ਹੁੰਦਾ ਵੀ ਕੁਝ ਅਲੱਗ ਤੋਂ ਕਹਿਣ ਨੂੰ ਮਿਲੂਗਾ, ਸਮਾਜ ਦੇ ਵਿੱਚ ਕੁਝ ਨਵੇਕਲਾ ਆਊਗਾ। ਕਿ ਆਮ ਤੌਰ ਤੇ ਜਦੋਂ ਧੀਆਂ ਜੰਮਦੀਆਂ ਨੇ ਨਾ, ਮੈਂ ਇਹ ਗੱਲ ਨੂੰ ਤੁਸੀਂ ਮੰਨਿਓ ਭਾਵੇਂ ਨਾ ਮੰਨਿਓ, ਔਰ ਇਹ ਸੱਚ ਹੈ, ਜਦੋਂ ਤੱਕ ਪੁੱਤਰ ਜਨਮ ਲੈਂਦਾ ਹੈ, ਕਿਸੇ ਨੂੰ ਫੋਨ ਕਰਦੇ ਆ ਨਾ ਘਰ ਦੇ ਹਸਪੀਟਲ 'ਚ ਹੀ, ਫਿਰ ਜਦੋਂ ਹੀ ਫੋਨ ਸ਼ੁਰੂ ਹੋ ਜਾਂਦਾ, ਜਦੋਂ ਡਾਕਟਰ ਦੱਸਦਾ ਵੀ ਮੁੰਡਾ ਹੋਇਆ, ਬੰਦਾ ਫੋਨ ਕਰਦਾ, ਹਾਂਜੀ, ਫਿਰ ਨਾ ਆਪ ਵਧਾਈਆਂ ਦਊਗਾ, ਹਾਲਾਂਕਿ ਵਧਾਈਆਂ ਦੂਏ ਨੇ ਦੇਣੀਆਂ ਹੁੰਦੀਆਂ ਜਿਹਨੂੰ ਆਪਾਂ ਖਬਰ ਦੇਣੀ ਹੁੰਦੀ ਹੈ। ਜਦੋਂ ਮੁੰਡਾ ਹੁੰਦਾ ਫਿਰ ਫੋਨ ਕਰਦਾ, ਵਧਾਈਆਂ ਭਾਈ ਤੁਹਾਨੂੰ, ਸਾਡੇ ਮੁੰਡਾ ਹੋਇਆ। ਵੀ ਮੁੰਡਾ ਤਾਂ ਤੁਹਾਡੇ ਹੋਇਆ, ਤੁਸੀਂ ਆਪੇ ਵਧਾਈਆਂ ਦੇਈ ਜਾਂਦੇ ਹੋ, ਵਧਾਈਆਂ ਤਾਂ ਅਗਲਾ ਦਊਗਾ ਤੁਹਾਨੂੰ। ਜਾਂ ਤੁਸੀਂ ਕਹਿਣਾ ਵੀ ਭਾਈ ਸਾਡੇ ਪੁੱਤਰ ਹੋਇਆ, ਫਿਰ ਅਗਲਾ ਕਹੂਗਾ ਵੀ ਭਾਈ ਤੁਹਾਨੂੰ ਵਧਾਈਆਂ।
ਅੱਛਾ, ਜਦੋਂ ਪੁੱਤਰ ਹੋਇਆ, ਵਧਾਈਆਂ ਜੀ, ਸਾਡੇ ਮੁੰਡਾ ਹੋਇਆ। ਚਲੋ ਅਗਲਾ ਵੀ ਕਹਿੰਦਾ ਭਾਈ ਵਧਾਈਆਂ ਵਧਾਈਆਂ, ਬਹੁਤ ਵਧਾਈਆਂ। ਅੱਛਾ, ਜਦੋਂ ਹੋਵੇ ਧੀ, ਉਦੋਂ ਫਿਰ ਫੋਨ ਜਾਂਦਾ, ਉਦੋਂ ਫਿਰ ਫੋਨ ਜਾਂਦਾ ਵੀ ਨਹੀਂ। ਵੈਸੇ ਮੇਨ ਮੇਨ ਜੇ ਬੰਦੇ ਆਪੇ ਫੋਨ ਕਰਦੇ ਆ ਵੀ ਪੁੱਛੀਏ ਭਾਈ ਉਹਨਾਂ ਦੇ ਬੱਚਾ ਹੋਣਾ ਸੀ, ਹਸਪੀਟਲ 'ਚ ਨੇ, ਕੀ ਬਣਿਆ? ਹਾਂਜੀ ਹਾਂ ਭਾਈ ਕੁੜੀ ਹੋਈ ਹੈ, ਚਲੋ ਪ੍ਰਮਾਤਮਾ ਦੀ ਦਾਤ ਹੈ, ਰੱਬ ਨੇ ਦਿੱਤੀ ਹੈ, ਚੰਗੀ ਹੈ। ਉਹ ਬੱਚਾ ਹੋਣਾ ਹੋਵੇ, ਬਾਬਾ ਜੀ ਅਰਦਾਸ ਕਰ ਦੋ, ਸਾਡੀ ਨਾ ਨੂੰਹ ਰਾਣੀ ਦੇ ਬੱਚਾ ਹੋਣਾ, ਰੱਬ ਕੋਈ ਚੰਗੀ ਚੀਜ਼ ਦੇ ਦੇ। ਮੈਂ ਕਿਹਾ ਜਾਂ ਮੁੰਡਾ ਆਊ ਜਾਂ ਕੁੜੀ ਆਊ, ਚੰਗੀ ਚੀਜ਼ ਹੋਰ ਕੀ ਭਾਲਦੇ ਹੋ? ਇਹਦਾ ਮਤਲਬ ਚੰਗੀ ਚੀਜ਼ ਮਤਲਬ ਮੁੰਡਾ, ਕੁੜੀ ਮਤਲਬ ਫਿਰ ਮਾੜੀ ਹੋਈ ਨਾ, ਦੋ ਹੋਣੇ ਆ ਉਹਦੇ ਚੋਂ। ਦੇਖੋ ਜੀ, ਜਿਹੜਾ ਕੰਪੇਅਰ ਕਰਦੇ ਹੋ ਤੇ ਹੈ ਹੀ ਕੰਪੇਅਰ ਕੀਤਾ ਜਾਂਦਾ, ਜਦੋਂ ਤੁਲਨਾ ਹੁੰਦੀ ਹੈ ਫਿਰ ਤੇ ਕਰੇ ਰਹੇ ਹੋ। ਜੇ ਚੰਗੀ ਮੰਗ ਰਹੇ ਹੋ ਉਹਦਾ ਮਤਲਬ ਦੂਜੀ ਚੀਜ਼ ਮਾੜੀ ਹੈ। ਨਹੀਂ ਤੇ ਅਰਦਾਸ ਇਹ ਹੋਵੇ ਵੀ ਸੱਚੇ ਪਾਤਸ਼ਾਹ ਧੀ ਦਈ ਭਾਵੇਂ ਪੁੱਤ ਦਈ, ਪਰ ਦਈ ਉਹ ਜਿਹੜਾ ਤੇਰੇ ਹੁਕਮ 'ਚ ਚੱਲੇ, ਚੰਗੇ ਆਚਰਣ ਦਾ ਮਾਲਕ ਬਣੇ। ਸੱਚੀ ਮੰਨਿਓ, ਧੀਆਂ ਨੇ ਵੀ ਬਹੁਤ ਲੋਕਾਂ ਦੇ ਸਿਰ ਉੱਚੇ ਚੁੱਕੇ ਆ ਜੀ। ਇੱਕ ਤੇ ਅਸੀਂ ਕੀਰਤਨ ਕਰਨ ਗਏ, ਅਸੀਂ ਅਜੇ ਸਾਜ਼ ਹੀ ਰੱਖਿਆ ਜਾ ਕੇ, ਉਹ ਮਾਂ ਦਾ ਨਾ ਚਾਅ ਨਾ ਚੱਕਿਆ ਜਾਵੇ, ਉਹ ਬੰਦਾ ਤਾਂ ਉਹਨਾਂ ਦਾ ਗੱਲੇ ਨਾ ਕਰੇ ਕੋਈ, ਬੇਬੇ ਹੀ ਗੱਲ ਕਰੇ। ਮਤਲਬ ਉਹਦਾ ਚਿਹਰਾ ਦੱਸ ਰਿਹਾ ਸੀ ਮੈਨੂੰ ਖੁਸ਼ੀ ਬਹੁਤ ਹੈ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਅਖੰਡ ਪਾਠ ਸਾਹਿਬ ਕਾਹਦੀ ਖੁਸ਼ੀ 'ਚ ਕਰਾਇਆ ਤੁਸੀਂ, ਇਹ ਕੀਰਤਨ ਕਾਹਤੇ ਕਰਾਉਣਾ ਅੱਜ? ਉਹ ਕਹਿੰਦੀ ਮੇਰੀ ਕੁੜੀ 26 ਸਾਲ ਦੀ ਉਮਰ 'ਚ BDPO block district panchayat officer ਬਣੀ ਹੈ, ਜਿਹਨੂੰ ਆਪਾਂ BDO ਕਹਿੰਦੇ ਆ। ਮੇਰੀ ਧੀ ਨੇ ਕਹਿੰਦੀ, ਮੈਂ ਕਿਹਾ ਬੇਬੇ ਵੀ ਤੈਨੂੰ ਖੁਸ਼ੀ ਬਹੁਤ ਲੱਗਦੀ ਆ। ਕਹਿੰਦੀ ਮੈਨੂੰ ਨਾ ਰੱਬ ਨੇ ਤਿੰਨ ਕੁੜੀਆਂ ਕੁੜੀਆਂ ਦਿੱਤੀਆਂ, ਪਰ ਕਹਿੰਦੀ ਇੱਕ ਟਾਈਮ ਤੇ ਮੈਨੂੰ ਝੋਰਾ ਸੀ ਕਿਸੇ ਟਾਈਮ, ਜਦ ਮੈਂ ਮੇਰੇ ਮੁੰਡਾ ਹੋਇਆ ਨਾ, ਕਹਿੰਦੀ ਤਿੰਨ ਲਗਾਤਾਰ ਕੁੜੀਆਂ ਹੋ ਗਈਆਂ, ਮੈਨੂੰ ਹੁੰਦਾ ਸੀ ਵੀ ਪੁੱਤ ਹੋ ਜਾਂਦਾ। ਕਹਿੰਦੀ ਸੱਚੀ ਮੰਨੀ ਅੱਜ ਪੂਰੇ ਪਿੰਡ ਦੇ ਪੁੱਤ ਨਾ ਫੋਨ ਕਰਾਇਆ ਕਰਨਗੇ ਵੀ ਆਪਦੀ ਧੀ ਨੂੰ ਫੋਨ ਕਰ ਦਿਓ, ਸਾਡਾ ਕੰਮ ਹੋਣ ਵਾਲਾ ਹੈ, ਸਾਡਾ ਆਹ ਕੰਮ ਕਰਾ ਦਿਓ। ਜਿਨ੍ਹਾਂ ਦੇ ਤਿੰਨ ਤਿੰਨ ਮੁੰਡੇ ਆ, ਕਹਿੰਦੀ ਉਹ ਵੀ ਮੈਨੂੰ ਫੋਨ ਕਰਿਆ ਕਰਨਗੇ ਵੀ ਸਾਡਾ ਕੰਮ ਕਰਾ ਦਿਓ। ਲੈ ਵੀ ਮੇਰੀ ਧੀ ਅੱਜ ਪਤਾ ਨਹੀਂ ਕਿੰਨੇ ਕੁ ਮੁੰਡੇ, ਮੇਰੀ ਕੁੜੀ ਦਾ ਡਰਾਈਵਰ ਵੀ ਮੁੰਡਾ, ਗਨਮੈਨ ਵੀ ਮੁੰਡਾ, ਰਫਲ ਚੱਕੀ ਫਿਰਿਆ ਕਰੂਗਾ ਆਲੇ ਦੁਆਲੇ। ਹੈ ਜੀ ਫਿਰ ਮਾਣ ਤੇ ਹੈ ਨਾ, ਅਗਲੀ PCS ਅਫਸਰ ਆ ਬਈ, ਕਰਨਗੇ ਮਗਰ ਮਗਰ। ਖੈਰ ਜਿਹਨੇ ਰੁਤਬਾ ਕਮਾਉਣਾ ਉਹ ਫਿਰ ਚਲੋ ਇਹ ਨਹੀਂ ਵੀ ਮੁੰਡੇ ਪਿੱਛੇ ਆ, ਮੁੰਡੇ ਵੀ ਮੂਹਰੇ ਆ, ਧੀਆਂ ਵੀ ਬਰਾਬਰ, ਬੜੀ ਕਿਰਪਾ ਗੁਰੂ ਸਾਹਿਬ ਦੀ। ਬਸ ਇਹ ਆਚਰਣ, ਮੈਂ ਕਹਿੰਦਾ ਵੀ ਅੱਜ ਇਹ ਗੱਲ ਦੀ ਖੁਸ਼ੀ ਹੈ ਇਸ ਪ੍ਰੋਗਰਾਮ 'ਚ ਕਿ ਗੁਰੂ ਸਾਹਿਬ ਅਰਦਾਸ 'ਚ ਆਪਾਂ ਅਸੀਸਾਂ ਮੰਗ ਲਈਏ ਨਾ ਬੱਚਿਆਂ ਵਾਸਤੇ ਕਿ ਸਾਡੀ ਇਹ ਧੀ ਵੀ ਤੇ ਸਾਡਾ ਇਹ ਪੁੱਤ ਵੀ ਉਹ ਜਿਹੇ ਆਚਰਣ ਦਾ ਮਾਲਕ ਬਣੇ ਜਿਹਦੇ ਨਾਲ ਆਪਣੀ ਦਾਦੀ ਦਾ, ਜਿਹਨੇ ਬੜੇ ਦੁੱਖ ਤਕਲੀਫਾਂ ਕੱਟ ਕੇ ਉਹਨਾਂ ਬੱਚਿਆਂ ਨੂੰ ਪਾਲਿਆ, ਤੇ ਸਾਡੇ ਵੀਰ ਸੋਨੂ ਵੀਰ ਉਹਨਾਂ ਦਾ, ਤੇ ਸਾਡੀ ਉਹ ਭੈਣ ਜਿਹਦੀ ਕੁੱਖ ਚੋਂ ਬੱਚੇ ਜੰਮੇ ਆ, ਗੁਰੂ ਸਾਹਿਬ ਉਹਨਾਂ ਦਾ ਸਿਰ ਉੱਚਾ ਚੱਕਣ ਮਾਣ ਦੇ ਨਾਲ, ਪਰਿਵਾਰ ਦਾ ਮਾਣ ਵਧਾਉਣ, ਐਸ ਅਸੀਸ ਮੰਗੀਏ ਗੁਰੂ ਤੋਂ। ਹਮ ਬੈਠੇ ਤੁਮ ਦੇਵੋ ਅਸੀਸਾਂ, ਹਮ ਬੈਠੇ ਤੁਮ ਦੇਵੋ ਆਸੀਸਾਂ,
ਹਮ ਬੈਠੇ ਤੁਮ ਦੇਹੋ ਆਸੀਸਾਂ, ਹਮ ਬੈਠੇ ਤੁਮ ਦੇਹੋ ਆਸੀਸਾਂ।
ਤੁਮ ਰਾਜਾ ਰਾਜਨ ਕੇ ਈਸਾ, ਤੁਮ ਰਾਜਾ ਰਾਜਨ ਕੇ ਈਸਾ।
ਤੁਮ ਰਾਜਾ ਰਾਜਨ ਕੇ ਈਸਾ, ਤੁਮ ਰਾਜਾ ਰਾਜਨ ਕੇ ਈਸਾ।
ਨਾਸਰੋ ਮਨਸੂਰ
ਗੁਰੂ ਗੋਬਿੰਦ ਸਿੰਘ,
ਏਜ ਦੀ ਮਨਜੂਰ,
ਗੁਰੂ ਗੋਬਿੰਦ ਸਿੰਘ,
ਜੁਮਲਾ ਫੈਜੇ ਨੂਰ,
ਗੁਰੂ ਗੋਬਿੰਦ ਸਿੰਘ,
ਹੱਕ ਰਾ ਗੰਜੂਰ,
ਗੁਰੂ ਗੋਬਿੰਦ ਸਿੰਘ,
ਹੱਕ ਹੱਕ ਆਗਾਹ।
ਗੁਰੂ ਗੋਬਿੰਦ ਸਿੰਘ।
ਸ਼ਾਹ ਸ਼ਹਿਨਸ਼ਾਹ, ਸ਼ਾਹ ਸ਼ਹਿਨਸ਼ਾਹ, ਸ਼ਾਹ ਸ਼ਹਿਨਸ਼ਾਹ, ਸ਼ਾਹ
ਸ਼ਾਹ ਸ਼ਹਿਨਸ਼ਾਹ, ਸ਼ਾਹ ਸ਼ਹਿਨਸ਼ਾਹ,
ਸ਼ਾਹ ਸ਼ਹਿਨਸ਼ਾਹ, ਹੱਕ ਹੱਕ ਆਦੇਸ਼।
ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ,
ਬਾਦਸ਼ਾਹ ਜੀ ਬਾਦਸ਼ਾਹ, ਬਾਦਸ਼ਾਹ ਦਰਵੇਸ਼,
ਗੁਰੂ ਗੋਬਿੰਦ ਸਿੰਘ,
ਬਰਦੋ ਆਲਮ ਸ਼ਾਹ,
ਗੁਰੂ ਗੋਬਿੰਦ ਸਿੰਘ,
ਕਾਸਮ ਰਾਜਾ ਕਹਾ, ਪਾਏ ਜੁਨੇ ਅਨਵਾਰ,
ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ,
ਕਾਸ਼ ਫੁੱਲ ਅਸਰਾਰ।
ਗੁਰੂ ਗੋਬਿੰਦ ਸਿੰਘ।
ਜੋਬਨ ਕੇ ਜਾਲ ਹੋ ਕੇ ਕਾਲ ਹੋ ਕੇ ਕਾਲ ਹੋ,
ਜੋਬਨ ਕੇ ਜਾਲ ਹੋ ਕੇ ਕਾਲ ਹੋ ਕੇ ਕਾਲ,
ਕੇ ਸਤਰਨ ਕੇ ਸੂਲ ਹੋ ਕੇ ਮਿੱਤਰਨ ਕੇ ਪ੍ਰਾਣ ਹੋ,
ਕੇ ਸਤਰਨ ਕੇ ਸੂਲ ਹੋ ਕੇ ਮਿੱਤਰਨ ਕੇ ਪ੍ਰਾਨ ਹੋ।
ਕੇ ਸਤਰਨ ਕੇ ਸੂਲ ਹੋ ਕੇ ਮਿੱਤਰਨ ਕੇ ਪ੍ਰਾਣ ਹੋ, ਕੇ ਸਤਰਨ ਕੇ ਸੂਲ ਹੋ ਕੇ ਮਿੱਤਰਨ ਕੇ ਪ੍ਰਾਣ। ਰੱਖੇ ਰੱਖਣ ਹਾਰੇ ਆਪ ਉਬਾਰਿਅਨ, gur ki pairi paaye ਕਾਜ ਸਵਾਰਿਅਨ।
ਕਾਜ ਸਵਾਰੇ।
Gur ki pairi paaye ਕਾਜ ਸਵਾਰਿਅਨ, ਕਾਜ ਸਵਾਰਿਅਨ, ਕਾਜ ਸਵਾਰਿਅਨ।
ਕਾਜ।
ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾ।